ਕਹਿੰਦੇ ਬਾਹਲਾ ਵੱਡਾ ਚੱਲਦਾ ਬੱਬੂ ਸ਼ਾਹ ਹੋਰਾਂ ਨੇ ਹਜ਼ਾਰ ਰੁਪਇਆ ਦੇਣਾ ਫਤਾਹਪੁਰੀਏ ਦਾ। ਆ ਲੱਗ ਗਿਆ ਫਤਾਹਪੁਰੀਆ, ਲੱਗ ਗਿਆ ਫਤਾਹਪੁਰੀਆ। ਆ ਮੇਰੇ ਮਿੱਤਰੋ ਬੱਲੇ ਬੱਲੇ ਹੋ ਗਈ। ਆਓ ਨਹੀਂ ਰੀਸਾਂ, ਕਮਾਲ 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 ਕਮਾਲ। ਗਲਾਲੀਪੁਰੀਆ ਤੇ ਫਤਾਹਪੁਰੀਆ, ਗਲਾਲੀਪੁਰੀਆ ਤੇ ਫਤਾਹਪੁਰੀਆ। ਆਇਓ ਮੇਰੇ ਰੱਬਾ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਓਏ ਆ ਨਜ਼ਾਰਾ ਫਿਰ ਕੋਰਟ ਦੇ ਵਿੱਚ।
ਹਰ ਜੱਫੇ
ਦੋ ਜੱਫੇ ਪੰਜ ਹਜ਼ਾਰ ਦੇ ਉਹਨੇ ਪਤਾ ਪਰ ਓਏ ਦੀਪ ਤੇ ਫਰੰਦੀਪੁਰੀਆ ਫਰੰਦੀਪੁਰੀਆ ਫਰੰਦੀਪੁਰੀਆ,
ਓਏ ਇੱਧਰ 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 ਇੱਧਰ। ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਗੱਲ ਟਿਕਾਣੇ ਲੱਗੀ ਆ, ਗੱਲ ਟਿਕਾਣੇ ਲੱਗੀ ਆ।
ਤਾੜੀਆਂ ਓ ਮਾਝੇ ਵਾਲੋ ਲਲਕਾਰਾ, ਓ ਸਵਾਦ ਆ ਗਿਆ ਐਨ ਕਹਿੰਦੇ ਚੋਟ।
ਹਰ ਜੱਫੇ ਜਾਂਦਾ
ਫਰੰਦੀਪੁਰੀਆ ਮੈਦਾਨ ਦੇ ਵਿੱਚ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਵੱਡੇ ਮੱਲ ਨੇ ਖੇਡ ਕਬੱਡੀ ਦੇ। ਆਪਾਂ ਗਰਾਊਂਡ ਕਲੀਅਰ ਕਰਾ ਕੇ ਮੈਚ ਚਲਾਉਣਾ ਹੈ। ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ ਨੰਬਰਦਾਰ, ਹਰਜੀਤ ਯੂ ਐਸ ਏ, ਉਹਨਾਂ ਵੱਲੋਂ ਬਹੁਤ ਵੱਡੇ ਮਾਨ ਸਨਮਾਨ ਪੁੱਜੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਟਾ ਸਾਹਿਬ, ਸਾਊਂਡ ਤੁਹਾਡਾ ਕੂਹਣੀ ਦੇ ਫੋੜੇ ਵਾਂਗੂ ਦੁੱਖ ਦੇਊ ਅੱਜ ਲੱਗਦਾ। ਬਾਬਾ ਮਿਹਰ ਕਰੇ। ਬਹੁਤ ਸਤਿਕਾਰ ਹਰਪ੍ਰੀਤ ਲਾਈਟ ਸਾਊਂਡ ਦਾ, ਇਸ ਦੀ ਵੱਡੀ ਸਾਊਂਡ ਹੈ, ਬਹੁਤ ਸਤਿਕਾਰ। ਆ ਰਹਿੰਦੇ ਪਲੇਅਰ ਆ ਗਏ, ਆ ਗਏ ਸਾਰੇ। ਫਰੰਦੀਪੁਰੀਆ ਦੇਵ ਆ ਗਏ ਹੋ ਸਾਰੇ। ਹੁਣ ਆਪਾਂ ਗਰਾਊਂਡ ਕਲੀਅਰ ਕਰਾ ਦਈਏ। ਮੀਰਪੁਰੀ ਆ ਗਏ ਸਾਰੇ।
ਆ ਗਏ ਜੀ, ਆ ਗਏ ਸਾਰੇ, ਚੋਟੀ ਚੋਟੀ ਦੇ ਮੱਲ ਪੁੱਜ ਗਏ ਐ। ਕੋਟ ਧਰਮਚੰਦ ਦੀ ਧਰਤੀ ਹੈ, ਜ਼ਿਲ੍ਹੇ ਤਰਨਤਾਰਨ ਦਾ ਮਾਣਮੱਤਾ ਪਿੰਡ ਹੈ। ਇਧਰਲੇ ਬੰਨੇ ਦੇਖੀ ਤੇ ਝਬਾਲ ਤੇ ਸੁਰ ਸਿੰਘ ਦੀ ਭਲਵਾਨਾਂ ਦੀਆਂ ਗੱਲਾਂ ਹੁੰਦੀਆਂ ਐ। ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਇਹਨਾਂ ਇਲਾਕੇ ਦੇ ਉੱਪਰ, ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਬੀੜ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦੀ ਕਹਿੰਦੇ ਅਪਾਰ ਕਿਰਪਾ ਇਸ ਇਲਾਕੇ ਦੇ ਉੱਪਰ।
ਇੱਕ ਇੱਕ ਮੈਂ ਪਹਿਲਾਂ ਬੇ ਪ੍ਰਬੰਧਕਾਂ ਨੂੰ ਬੇਨਤੀ ਆ, ਭਰਾ ਬਣ ਕੇ ਗੁੱਸਾ ਨਾ ਕਰਿਓ, ਜਿਹੜੇ ਪਲੇਅਰਾਂ ਨਾਲ ਪਲੇਅਰ ਆਏ ਆ ਉਹ ਲਾਈਨ ਤੋਂ ਬਾਹਰ ਬਹਿਣਗੇ।
ਕਾਕੇ ਢੋਟੀਆਂ ਵਾਲੇ ਨੇ ਢੇਰੀਆਂ ਨੂੰ ਮੱਥਾ ਟੇਕਿਆ, ਕੰਮੋ ਭਲਵਾਨ ਦਾ ਚੰਡਿਆ ਚਿੱਲਾ ਬਾਲਕਾ ਹੈ। ਐਨ ਕਹਿੰਦੇ ਵੱਡੇ ਮੇਲਾਂ ਤੇ ਇਹਨਾਂ ਦੀ ਡਿਮਾਂਡ ਹੈ। ਲੈ ਵੀ ਕਾਕਿਆ ਤੈਨੂੰ ਮੁਬਾਰਕਬਾਦ ਹੈ। ਅਮਰੀਕਾ ਦੀ ਧਰਤੀ ਤੇ ਤੁਹਾਡੀ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਜਿਹੜੀ ਕੱਲ ਮੈਚ ਹੋਇਆ ਤੇ ਉਹਨੇ ਰਿਕਾਰਡ ਬਣਾਇਆ, ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ ਹੈ। ਵੱਡੀ ਮੁਬਾਰਕਬਾਦ ਦਿੰਦੇ ਆ ਭਾਗਦੀਪ ਯੂ ਐਸ ਏ, ਗੁਰਿੰਦਰ ਸਿੰਘ ਜੀ ਬਸਰਾ, ਸੁਰਿੰਦਰ ਸਿੰਘ ਜੀ ਬਸਰਾ, ਰਾਜ ਯਾਮਾ ਰਾਏ, ਰੇਸ਼ਮ ਯਾਮਾ ਰਾਏ ਨੂੰ ਵੱਡੀ ਮੁਬਾਰਕਬਾਦ ਦਿੰਦੇ ਆ, ਜਿਨ੍ਹਾਂ ਦੀ ਟੀਮ ਨੇ ਕਹਿੰਦੇ ਇਤਿਹਾਸ ਬਣਾਇਆ ਹੈ। ਪਹਿਲਾਂ ਇੰਡੀਆ ਨੂੰ ਬਹੁਤ ਵੱਡਾ ਸਤਿਕਾਰ ਕਰਦੇ ਆ। ਮਿਲਖਾ ਸੰਧੂ ਜੀ, ਰਲ ਮਿਲ ਕੇ ਬੋਲਾਂ ਦੀ ਸਾਂਝ ਪਾਵਾਂਗੇ। ਪਹਿਲਾ ਹਾਫ ਤੁਸੀਂ ਲਾ ਲਓ, ਬਾਅਦ ਵਿੱਚ ਦਾਸ ਨੂੰ ਦੇ ਦਿਓ। ਰਲ ਮਿਲ ਕੇ ਭੈਣ ਹਰਪ੍ਰੀਤ ਕੌਰ ਵੀ ਆਈ ਹੈ, ਉਹਨਾਂ ਨੂੰ ਵੀ ਬੋਲਾਂ ਦੀ ਸਾਂਝ ਪਾ ਲੈਣ ਦੀ। ਮੈਚ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਵੱਡਾ ਸਤਿਕਾਰ ਕਰਦੇ ਆ।
ਅੱਜ ਦੇ ਦਿਨ ਦਾ ਇਹ ਚੋਟੀ ਦਾ ਮੈਚ ਆ। ਇੱਕ ਪਾਸੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਬੱਡੀ ਕਲੱਬ, ਮਨੂ ਹਵੇਲੀਆਂ ਤੇ ਬੱਬੂ ਸ਼ਾਹ ਜੀ ਕਹਿੰਦੇ ਨੇ ਏਕਮ ਦਾ ਹਰੇਕ ਜੱਫਾ ਹਜ਼ਾਰ ਹਜ਼ਾਰ ਦਾ। ਇਹਦਾ ਤਲਵੰਡੀ ਸੋਭਾ ਸਿੰਘ ਵਾਲਾ ਪਿੰਡ ਹੈ, ਘਰਿਆਲੇ ਦੇ ਕਰਕੇ ਕੋਟ ਬੁੱਢੇ ਦੇ ਲਾਗੇ ਕਰਕੇ ਸਾਊਂਡ ਵਾਲਿਆ ਸਾਂਭ ਲੈ ਨੌਜਵਾਨਾਂ ਜ਼ਿੰਮੇਵਾਰੀਆਂ, ਇਹ ਮੋਹਲਾ ਹੈ ਖੱਖ ਦੀ ਧਰਤੀ ਦਾ। ਅਗਲੀ ਕਬੱਡੀ ਕੌਣ ਪਾਵੇਗਾ?
ਲਓ ਕਹਿੰਦੇ ਗੁਲਜ਼ਾਰੀ ਕਹਿੰਦੇ ਚੱਕ ਸਿਕੰਦਰ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਕੋਟ ਧਰਮਚੰਦ ਵਾਲਿਓ, ਜੇ ਇਸ ਮੈਚ ਦਾ ਇੰਤਜ਼ਾਰ ਸੀ ਇੱਕ ਵਾਰੀ ਤਾਰਾ ਖੁੱਲ ਕੇ ਲਾ ਦਿਓ। ਉਹ ਗੈਗੜਵਾ ਧੰਨਵਾਦ। ਆ ਬੱਬਾ ਕਹਿੰਦੇ ਸੁਰ ਸਿੰਘ ਪਿੰਡ ਵਾਲਾ ਗੁਲਜ਼ਾਰੀ ਦੇ ਨਾਲ ਟੱਕਰ ਹੈ, ਪਰ ਗੁਲਜ਼ਾਰੀ ਰੁਕਦਾ ਕਿੱਥੇ ਹੈ। ਚੋਟੀ ਦਾ ਪੁਆਇੰਟ ਉਹ ਕਹਿੰਦੇ ਤੇਜਾ ਸਿੰਘ ਵਾਲੇ ਦੇ ਖਾਤੇ ਜੋੜ ਦਿੱਤਾ। ਇਹ ਵੀ ਕਹਿੰਦੇ ਯੂਰਪ ਦੇ ਖੇਡ ਦੇ ਮੈਦਾਨਾਂ ਦੇ ਵਿੱਚ ਉਹ ਕਹਿੰਦੇ ਖੁੱਤੀ ਪਾਉਣ ਵਾਲਾ ਖਿਡਾਰੀ ਤੇਜ ਪਾਲ ਆ ਗਿਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ। ਰੋਇਲ ਸਪੋਰਟਸ ਕਲੱਬ ਵੱਲੋਂ ਵੱਡੀਆਂ ਗੱਲਾਂ ਹੋਈਆਂ, ਬੈਲਜੀਅਮ ਕਲੱਬ ਵੱਲੋਂ ਕਬੱਡੀ ਪਈ ਹੋਈ ਹੈ। ਚਾਰ ਡਾਕਟਰ ਮਿਆਦੀਆਂ ਵਾਲਾ ਪਰਲੀ ਕੰਨੀ ਤੇ ਲੱਗਾ, ਉਰਲੀ ਕੰਨੀ ਤੇ ਕਾਕਾ ਟੋਟੀਆਂ ਵਾਲਾ, ਨਾਲ ਤੁਹਾਡੇ ਪਿੰਡ ਦਾ ਮੁੰਡਾ ਜਗਰਾਜ ਆ ਕਾਕਾ ਟੋਟੀਆਂ ਵਾਲਾ।
ਇਹ ਕਾਕਾ ਢੋਡੀਆਂ ਵਾਲਾ ਤੇ ਗੱਭਰੂ ਕਹਿੰਦੇ ਯੂਰਪ ਦੇ ਮੈਦਾਨਾਂ ਵਿੱਚ ਖੇਡ ਕੇ ਪਰਤਿਆ ਤੇਜਪਾਲ। ਸੁਰ ਸਿੰਘ ਦੀ ਧਰਤੀ ਕਪਲ ਤਕੜਾ ਖੇਡਿਆ, ਅੰਬਾ ਤਕੜਾ ਖੇਡ ਰਿਹਾ। ਆਹ ਦੁਨੀਆ ਦੇ ਵਿੱਚ ਵੱਖਰੇ ਰੁਤਬੇ ਨੇ ਨਾ ਖਿਡਾਰੀਆਂ ਦੇ ਮੇਰੇ ਮਿੱਤਰੋ। ਅਗਲੀ ਰੇਡ ਕੌਣ ਪਾਵੇਗਾ? ਤਿੰਮੋ ਵਾਲੀ ਇਹ ਕੀਪੇ ਦੀ ਕਬੱਡੀ ਪੈਣੀ ਆ। ਤੇ ਬਹਿ ਜਾਓ ਯਾਰੋ ਲੈਣ ਛੱਡ ਕੇ, ਜਿਹਨੇ ਵੇਖਣਾ ਕਬੱਡੀ ਦਾ ਨਜ਼ਾਰਾ, ਤੇ ਬਹਿ ਜਾਓ ਯਾਰੋ ਲੈਣ ਛੱਡ ਕੇ। ਇੱਕ ਪਾਸੇ ਫਰੰਦੀਪੁਰੀਆ ਤਿਆਰ ਹੈ, ਉਧਰ ਕਹਿੰਦੇ ਪ੍ਰਭ ਨੌਜਵਾਨ ਗੱਭਰੂ, ਨਾਲ ਕਹਿੰਦੇ ਫਤਾਹਪੁਰੀਆ, ਨਾਲ ਜੁਗਨੂਆ ਕਹਿੰਦੇ ਭਾਈ ਲੱਧੂ ਦੀ ਧਰਤੀ ਦਾ। ਮੇਰੇ ਮਿੱਤਰੋ ਵੱਖਰੀਆਂ ਗੱਲਾਂ ਹੋਣੀਆਂ ਨੇ ਖੇਡ ਮੈਦਾਨ ਦੇ ਵਿੱਚ। ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਫਤਾਹਪੁਰੀਆ, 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 ਇੱਕ ਹਜ਼ਾਰ ਰੁਪਇਆ ਕਹਿੰਦੇ ਸਾਡਾ ਮਨੂ ਹਵੇਲੀਆਂ ਤੇ ਬੱਬੂ ਸ਼ਾਹ ਉਹਨਾਂ ਵੱਲੋਂ, ਤੇ ਨਾਲ ਸਾਡੇ ਗੁਰਮੇਜ ਸਿੰਘ ਜੀ ਦੋਧੀ ਦੇ ਪੁੱਤਨਵਾਨ। ਇਧਰ ਕਹਿੰਦੇ ਮਿਆਦੀਆਂ ਵਾਲੇ ਭਿੰਦੇ ਦੀ ਕਬੱਡੀ ਪੈ ਰਹੀ ਹੈ। ਲੈ ਵੀ ਮਿਲਖਿਆ ਕਰਦੇ ਗੱਲ।
ਲਓ ਭਿੰਦਾ ਕਹਿੰਦੇ ਮਿਆਦੀਆਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਤੇ ਪਿੱਛੇ ਪਿੱਛੇ ਮੋਲਾ ਖੱਖ ਵਾਲਾ ਯਤਨ ਕਰਦਾ। ਭਿੰਦਾ ਮਿਆਦੀਆਂ ਵਾਲਾ ਇੱਕ ਤਗੜਾ ਪੁਆਇੰਟ ਜੋੜ ਗਿਆ।
ਬਹੁਤ ਬਹੁਤ ਧੰਨਵਾਦ ਆ। ਕਿਤੇ ਉਹ ਖੜ ਜਾਂਦਾ, ਕਿਤੇ ਇਹ ਖੜ ਜਾਂਦਾ। ਅੱਜ ਐਂ ਹੀ ਚੱਲੂ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ, ਐਂ ਹੀ ਚੱਲੀ ਜਾਣਾ ਕੰਮ ਮੈਨੂੰ ਲੱਗਦਾ। ਆਓ ਸਾਹਮਣੇ ਸਿਰੇ ਦਾ ਮੁਕਾਬਲਾ ਹੈ। ਬਾਬਾ ਵੀ ਕਹਿੰਦੇ ਮੇਲਾ ਤੇਰਾ ਸਾਊਂਡ ਵੀ ਮਸ਼ਹੂਰ ਹੋ ਜਾਣਾ। ਇੱਕ ਰੀਲ ਚੱਲੀ ਜਾਂਦੀ ਆ, ਤੁਹਾਡਾ ਬੁੜਾ ਪਰੌਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਇਧਰ ਮੈਨੂੰ ਲੱਗਦਾ ਉਹੀ ਰੌਲਾ ਪਿਆ ਫਿਰਦਾ, ਅੱਜ ਸਾਊਂਡ ਨਹੀਂ ਚੱਲਦਾ। ਆਓ ਸਾਹਮਣੇ ਸਿਰੇ ਦਾ ਮੁਕਾਬਲਾ ਕਰਦੇ ਮੁੰਡੇ ਦੀ ਗੱਲ ਪੈਂਦੀ ਹੋਈ ਰੇਡ। ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਮੈਨੂੰ ਲੱਗਦਾ ਖੇਡ ਮੈਦਾਨ ਵਿੱਚ ਸ਼ਿਕਾਰਾਂ ਵਾਲਾ ਥਾਪੀਆਂ ਵੀ ਬਹੁਤ ਮਾਰਦਾ, ਭੰਗੜੇ ਵੀ ਬੜੇ ਪਾਉਂਦਾ। ਆਓ ਸ਼ਿਕਾਰਾਂ ਵਾਲਾ ਦੀਪ, ਇੱਕ ਪਾਸੇ ਫਰੰਦੀਪੁਰੀਆ। ਥੋੜਾ ਗਰਾਊਂਡ ਦੇ ਵਿੱਚ ਰਸ਼ ਜ਼ਿਆਦੇ ਆ, ਮੇਰੀ ਬੇਨਤੀ ਭਰਾ ਬਣ ਕੇ ਆਪਾਂ ਬਹਿ ਜਾਈਏ ਥੱਲੇ, ਜਿਹੜੇ ਸਪੇਅਰ ਪਲੇਅਰ ਨੇ ਬਹਿ ਜਾਓ, ਬਹਿ ਜਾਓ, ਬਹਿ ਜਾਓ ਭਰਾ ਬਣ ਕੇ। ਆਓ ਕਹਿੰਦੇ ਸ਼ਿਕਾਰਾਂ ਵਾਲਾ ਕੀਪਾ ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਕੀ ਕਰਦਾ ਚਲੋ ਕੋਈ ਨਹੀਂ, ਫਿਰ ਇਹਦੇ ਤੇ ਰਲ ਮਿਲ ਕੇ ਆਪਾਂ ਪਾ ਲਾਂਗੇ ਬੋਲਾਂ ਦੀ ਸਾਂਝ। ਸਾਰੇ ਸਾਡੇ ਵੀਰ ਨੇ, ਸਾਰਿਆਂ ਦਾ ਸਤਿਕਾਰ ਹੈ। ਬਾਬਾ ਜੀ ਚਲਾ ਦਿਓ ਪਲੀਜ਼, ਤੁਹਾਡਾ ਧੰਨਵਾਦ। ਇਧਰਲੇ ਬੰਨੇ ਮੋਹਲਾ ਖੱਖ ਪਿੰਡ ਵਾਲਾ ਕੋਸ਼ਿਸ਼ ਕਰ ਰਿਹਾ। ਆ ਗੱਭਰੂ ਦੇ ਡੌਲੇ ਤੇ ਆਜ਼ਾਦੀ ਦੇ ਪਰਵਾਨੇ ਦੀ ਫੋਟੋ ਬਣਾਈ ਹੋਈ ਹੈ। ਸ਼ਹੀਦ ਹਰੀ ਸਿੰਘ ਨਲਵੇ ਦੀ ਗੱਲ ਚੱਲਦੀ ਹੈ। ਔਰ ਕਹਿੰਦੇ ਫਰੰਦੀਪੁਰੀਏ ਗੋਪੀ ਦੇ ਡੌਲੇ ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੀ ਫੋਟੋ ਹੈ। ਇਹਦੇ ਡੌਲੇ ਤੇ ਕਹਿੰਦੇ ਆਜ਼ਾਦੀ ਦੇ ਪਰਵਾਨੇ ਸ਼ਹੀਦ ਭਗਤ ਸਿੰਘ ਦੀ ਫੋਟੋ ਹੈ। ਐ ਮੇਰੇ ਵਤਨ ਕੇ ਲੋਗੋ ਜਰਾ ਆਂਖ ਮੇ ਭਰ ਲੋ ਪਾਣੀ। ਕਿਸਾਨੀ ਸੰਘਰਸ਼ ਦੇ ਯੋਧੇ ਦਾ ਪੁੱਤਰ ਆਹ ਸਾਹਮਣੇ ਨੌਜਵਾਨ ਜਹਾਜ਼ ਕੋਟ ਬੁੱਢੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰ ਕਹਿੰਦੇ ਨੌਜਵਾਨ ਡਾਕਟਰ ਤਿਆਰ ਹੈ ਮਿਆਦੀਆਂ ਵਾਲਾ, ਗੱਲ ਸਿਰੇ ਤੇ ਲੱਗੀ ਪਈ ਹੈ। ਆਹ ਮੁੰਡਾ ਇਸੇ ਪਿੰਡ ਦਾ, ਅੱਜ ਮਾਨ ਸਨਮਾਨ ਵੀ ਵੱਡੇ ਹੋਣੇ ਆ। ਜਗਰਾਜ ਕਹਿੰਦੇ ਬਿੱਟੇ ਭਾਜੀ ਦਾ ਚੇਲਾ ਕੋਸ਼ਿਸ਼ ਕਰ ਰਿਹਾ। ਨੰਬਰ ਜਿਹੜਾ ਨੌਜਵਾਨ ਗੱਭਰੂ ਧਾਵੀ ਦੇ ਹਿੱਸੇ ਜੁੜਦਾ ਹੋਇਆ। ਮੇਲਾ ਕੋਟ ਧਰਮਚੰਦ ਕਲਾਂ ਦਾ ਚੱਲਦਾ ਔਰ ਕਹਿੰਦੇ ਵੱਡਾ ਇਕੱਠ ਹੈ। ਅੱਜ ਦੇ ਮੇਲੇ ਤੇ ਸਾਰਿਆਂ ਦਾ ਸਤਿਕਾਰ ਹੈ। Malwa TV dot com
hello Malwa ਕਹਿੰਦੇ ਡਾਟ ਕਾਮ ਤੇ ਵੱਡੀਆਂ ਰੌਣਕਾਂ ਲੱਗੀਆਂ, ਕਬੱਡੀ ਕਬੱਡੀ ਹੋਈ ਪਈ ਹੈ। ਆ ਕਹਿੰਦੇ ਮੈਚ ਦਾ ਸਵਾਦ ਲੈਣ ਲਈ ਦੁਨੀਆ ਪੁੱਜੀ ਹੋਈ।
ਉਧਰ ਕਹਿੰਦੇ ਮੰਡੀ ਕਰਨ ਦੇ ਕੰਡੇ ਵਾਂਗੂ ਤੋਲਤਾ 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 ਲੱਧੂ ਵਾਲੇ ਨੇ, ਬਲਕਾਰੇ ਦੇ ਚੇਲੇ ਨੇ।
ਜੁਗਨੂ ਜੁਗਨੂ
ਆ ਕਹਿੰਦੇ ਜੁਗਨੂ ਐ, ਆ ਜੁਗਨੂ ਐ। ਆਹ ਰੇਡਰ ਨੂੜ ਲਿਆ ਬਾਬਾ ਮਨਵੀਰ ਸਿੰਘ, ਜਿਵੇਂ ਮਲੱਪਾ ਵਾਲਾ ਕੱਟਾ ਨੂੜੀ ਦਾ, ਐਨ ਸਿਰਾ ਲਾਤਾ ਮੁੰਡੇ ਨੇ ਮੇਰੇ ਮਿੱਤਰੋ। ਇੱਧਰ ਵੇਖੋ ਕੀ ਬਣਦਾ ਡਾਕਟਰਾ, ਫੜ ਲਾ ਤਿਆਰੀ ਨੌਜਵਾਨਾਂ। ਅੱਜ ਕੋਟ ਦਾ ਮੇਲਾ ਗੂੰਜਣਾ ਚਾਹੀਦਾ, ਪਤਾ ਲੱਗੇ ਬਿੱਟੇ ਭਾਜੀ ਦੇ ਪਿੰਡ ਮੇਲਾ ਹੋ ਰਿਹਾ। ਸਾਰਾ ਨਗਰ ਪ੍ਰਬੰਧ ਸਮੁੱਚੀ ਗ੍ਰਾਮ ਪੰਚਾਇਤ ਕਰਾ ਰਹੀ ਹੈ। ਸਾਉਣ ਵਾਲਿਆ ਭਰਾ ਬਣ ਕੇ ਸਾਂਭ ਲਾ ਜ਼ਿੰਮੇਵਾਰੀਆਂ। ਲੈ ਵੀ ਮਿਲਖਿਆ ਕਰਦੇ ਗੱਲ ਕਰ।
ਲਓ ਸੇਵਕ ਕਹਿੰਦੇ ਤਲਵੰਡੀ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਤੇ ਜਾਫੀ ਕਹਿੰਦੇ ਸ਼ੁਭਦੀਪ ਡਾਕਟਰ ਮਿਆਦੀਆਂ ਵਾਲਾ ਜਿਹਨੇ ਯਤਨ ਕੀਤਾ ਹੋਇਆ।
ਇੱਧਰ ਇੱਧਰ
ਆ ਕਹਿੰਦੇ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਮਨਰੂਪ ਦੀ ਖੇਡ ਤੇ ਮਾਣ ਕਰਦਾ।
ਮਨਰੂਪ ਮਾਨ ਕਰਦਾ ਤੇ ਪਾਲਾ ਮਾਣੋ ਚਾਲ ਤੇ ਨਾਲ ਜੱਸੀ ਫਰਵਾਈ ਸਾਡੇ ਭਰਾ ਨੇ, ਜਿਸ ਕਾਰਨ ਅਲਗੋਂ ਕੋਠੀ ਜੀ ਆ ਗਏ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਵੱਡੇ ਭਰਾ ਦਾ। ਬੰਨੇ ਭੰਗਾਲੇ ਵਾਲਾ, ਚੱਕ ਸਿਕੰਦਰ ਵਾਲਾ ਗੁਲਜ਼ਾਰੀ, ਇਹਨਾਂ ਪਿੰਡਾਂ ਦਾ, ਇਹਨਾਂ ਪਿੰਡਾਂ ਦਾ ਪੱਕਾ ਹਿੰਡਾਂ ਦਾ। ਆਹ ਟੱਕਰ ਸਿਰੇ ਦੀ, ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਘੜੀ ਦੀਆਂ ਸੂਈਆਂ ਟਿਕ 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 ਟਿਕ। ਮੇਰੇ ਰੱਬਾ ਕਮਾਲ ਹੋ ਗਈ ਹੈ। ਵਾਹ ਉਹ ਗੱਭਰੂ ਆ ਵੀ ਛੋਟੀ ਉਮਰੇ ਕਹਿੰਦੇ ਵੱਡਾ ਮੱਲ ਬਣ ਗਿਆ। ਉਮਰ ਜਾਫੀ ਵੀ ਸਿਰੇ ਦੇ, ਰੇਡਰ ਵੀ ਸਿਰੇ ਦੇ ਹੈ। ਐਨ ਮੇਲਾ ਚੋਟੀ ਦਾ ਚੱਲਦਾ। ਮਿਲਖਿਆ ਵੇਖ ਮੌਲਾ ਖੱਖ ਪਿੰਡ ਵਾਲਾ।
ਇਹ ਮੋਲਾ ਕਹਿੰਦੇ ਖੱਖ ਪਿੰਡ ਵਾਲਾ, ਇਹ ਵੀ ਮੁੰਡਾ ਹੁਣ ਪੀਕ ਤੇ ਚੱਲਦਾ। ਲਓ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਤੇਜਪਾਲ ਰੋਕਣਾ ਬੜਾ ਮੁਸ਼ਕਲ ਹੈ। ਉਹ ਫਰੰਦੀਪੁਰੀ ਗੋਪੀ ਨੂੰ ਮਾਣ ਹੈ ਤੇਜਪਾਲ ਤੇ। ਉਹ ਪੁਆਇੰਟ ਕਹਿੰਦੇ ਰੇਡਰ ਦੇ ਖਾਤੇ ਜਾ ਜੁੜਿਆ। ਇੱਧਰ ਕਹਿੰਦੇ ਦਮਨ ਆੜਾ ਪਿਆਰ ਦੇ ਗਿਆ।
ਇੱਕ ਆ ਕਮੇਟੀ ਵਾਲੇ ਮੇਰੇ ਕੋਲ ਵੀਰ ਆਏ ਆ ਭਰਾ ਬਣ ਕੇ ਯਾਰ, ਜਿਹੜੇ ਥੋੜੇ ਪਲੇਅਰਾਂ ਤੋਂ ਬਿਨਾਂ ਨੇ, ਪਲੀਜ਼ ਥੋੜਾ ਸਾਈਡ ਤੇ ਹੋ ਜਾਓ, ਤੁਹਾਡਾ ਬਹੁਤ ਧੰਨਵਾਦ।
ਵਾਰ-ਵਾਰ ਨਾ ਕਹੋ, ਮੇਰੀ ਬੇਨਤੀ ਹੈ ਦੇਵੇ ਨਾ ਭਰਾਵਾਂ ਨੂੰ ਕਹੋ ਯਾਰ, ਬੇਨਤੀ ਕਰੋ ਪਿਆਰ ਨਾਲ। ਜਸਕਰਨ ਜੀ ਤੁਹਾਡੀ ਬਹੁਤ ਜ਼ਿੰਮੇਵਾਰੀ ਹੈ ਵੱਡੀ ਆ, ਇਹਨਾਂ ਆਪਣੇ ਸਾਥੀਆਂ ਨੂੰ ਕਹਿ ਦਿਓ ਵੀ ਥੱਲੇ ਬੈਠ ਜਾਓ। ਬਹੁਤ ਧੰਨਵਾਦ ਸਾਰੇ ਵੀਰਾਂ ਦਾ ਸਤਿਕਾਰ। ਜਸਕਰਨ ਅਲਗੋਂ ਭਿੰਦੇ ਮੀਰਪੁਰੀਏ ਦਾ ਆਉਣ ਵਾਲੇ ਸਮੇਂ 'ਚ ਵੱਡੇ ਮਾਨ ਸਨਮਾਨ ਹੋਣੇ ਨੇ। ਮਿਆਦੀਆਂ ਵਾਲੇ ਭਿੰਦੇ ਦੀ ਕਬੱਡੀ ਪੈ ਰਹੀ ਹੈ, ਬਜਾਜਾਂ ਵਾਲੇ ਪਿੰਦੂ ਦਾ, ਕੁਲਵਿੰਦਰ ਮਿੰਟੇ ਦਾ, ਗੁਰਦਾਵਰ ਗਾਬੇ ਦਾ। ਇਹ ਚਹੇਤਾ ਬਣ ਖੇਡਿਆ ਯੂਰਪ ਦੇ ਮੈਦਾਨਾਂ ਵਿੱਚ। ਗਲਾਲੀਪੁਰੀਏ ਸੱਤੇ ਦੀ ਰੇਡ ਤੇ ਮਿਲ
ਲੋ ਗਲਾ ਸੁਖਬੀਰ ਇਟਲੀ, ਚਾਚਾ ਭਤੀਜਾ ਲਾਈਵ ਜੁੜੇ ਹੋਏ ਆ। ਕਬੱਡੀ ਕਬੱਡੀ ਕਹਿੰਦੇ ਸੱਤੇ ਨੇ ਕਰਾ ਦਿੱਤੀ ਹੈ। ਜੁਗਨੂ ਕਹਿੰਦੇ ਲੱਧੂ ਲੱਧੂ ਵਾਲਾ ਔਰ ਰੋਕਣ ਦਾ ਯਤਨ ਕਰਦਾ ਹੋਇਆ, ਵੇਖਦੇ ਆ ਕੀ ਬਣਦਾ। ਪੁਆਇੰਟ ਕਹਿੰਦੇ ਸੱਤੇ ਦੇ ਖਾਤੇ 'ਚ ਆ ਜੁੜਿਆ। ਕਪੂਰਥਲੇ ਜ਼ਿਲ੍ਹੇ ਦੀ ਗੱਲ ਚੱਲਦੀ ਹੈ। ਲਓ ਕਹਿੰਦੇ ਚਾਰ ਜਾਫੀ ਅਗਲੇ ਬੰਨੇ, ਕਾਕਾ ਢੋਟੀਆਂ ਵਾਲਾ, ਉਹ ਕਹਿੰਦੇ ਟੌਪ ਦਾ ਮਾਲਕ, ਗਿੱਟੇ ਦਾ ਫਰਾਕ ਖਿਡਾਰੀ ਹੈ। ਆਓ ਸਾਹਮਣੇ ਅਬਦੁੱਲਾ ਅਬਦੁੱਲਾ ਦਿਆਲਪੁਰੀਆ, ਕਪੂਰਥਲੇ ਜ਼ਿਲ੍ਹੇ ਦੀ ਗੱਲ ਚੱਲਦੀ ਹੈ। ਉਹ ਕਾਕਾ ਢੋਟੀਆਂ ਵਾਲਾ ਬੱਲੇ ਬੱਲੇ ਕਰਾ ਗਿਆ। ਕੋਟ ਧਰਮ ਚੰਦ ਵਾਲੇ, ਜੇ ਜੱਫੇ ਦਾ ਸਵਾਦ ਆ ਤਾੜੀ ਲਾ ਦੇ ਵੱਡੀ ਸਾਰੀ।
ਗਿੰਦਰ ਜਪਾਨ ਉਹਨਾਂ ਵੱਲੋਂ ਕਹਿੰਦੇ ਨੌਜਵਾਨ ਗੱਭਰੂ ਉਹਦੇ ਫਤਾਹਪੁਰੀਏ ਲਈ ਇੱਕ ਹਜ਼ਾਰ। ਉਹ ਭੁੰਡਾਂ ਦੀ ਖੱਖਰ ਛੇੜ ਲਈ ਓਏ। ਆਓ ਦੀਪ ਸ਼ਿਕਾਰਾਂ ਵਾਲਾ, ਹਲੇ ਮਲਕੀਤ ਸਿਆਂ ਥੋੜਾ ਚੱਲਣ ਦੇ ਯਾਰ, ਵੱਡੀਆਂ ਗੱਡੀਆਂ ਨੇ ਗਰਮ ਹੋ ਲੈਣ ਦੇ। ਉਹ ਕੋਟ ਚਰਨ ਦੀ ਧਰਤੀ ਹੈ। ਉਧਰ ਧਰਮਿੰਦਰ ਸਾਬੂ ਆਸਟਰੀਆ ਤੋਂ, ਸਾਡਾ ਮਨਜੀਤ ਕਾਕੂ ਆਸਟਰੀਆ ਤੋਂ, ਵੱਡੇ ਪੱਧਰ ਤੇ ਧੰਨਵਾਦ ਆ ਸਾਡੇ ਭਰਾਵਾਂ ਦਾ। ਉਧਰ ਕਹਿੰਦੇ ਸਤਿਕਾਰ ਹੈ ਜਸਵੀਰ ਸਿੰਘ ਜੀ ਸਰਪੰਚ, ਉਹਨਾਂ ਦੀ ਸਾਰੀ ਗ੍ਰਾਮ ਪੰਚਾਇਤ ਦਾ ਵੱਡੇ ਪੱਧਰ ਤੇ ਮੰਜ਼ਿਲ ਤੇ ਪਹੁੰਚ ਜਾਂਦਾ ਜੋ ਤੁਰਦਾ ਥੋੜਾ ਥੋੜਾ। ਅਮਰੀਕਾ ਵੀ ਤਗੜਾ ਖੇਡਿਆ, ਕੈਨੇਡਾ ਵੀ ਤਗੜਾ ਖੇਡਿਆ, ਇੰਗਲੈਂਡ ਵੀ ਤਗੜਾ ਖੇਡਿਆ। ਭੂਰਿਆਂ ਵਾਲੇ ਗਿੰਦਰ ਦੀ ਟੀਮ ਖੇਡ ਰਹੀ ਹੈ। ਮੱਖਣ ਦੇ ਫਰੰਦੀਪੁਰੀਆ, ਦੋ ਕਬੱਡੀ ਦੇ ਸਟਾਰ ਭਿੜ ਗਏ ਕੋਰਟ ਦੇ ਵਿੱਚ, ਦੋ ਕਬੱਡੀ ਦੇ ਸਟਾਰ ਭਿੜ ਗਏ ਕੋਰਟ ਦੇ ਵਿੱਚ। ਉਹ ਤਾੜੀਆਂ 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 ਤਾੜੀਆਂ। ਅੱਗ ਵੇਖੋ ਨਿਕਲਦੀ, ਅੱਗ ਵੇਖੋ ਨਿਕਲਦੀ।
ਅੱਗ ਵੇਖੋ ਨਿਕਲਦੀ, ਅੱਗ ਵੇਖੋ ਨਿਕਲਦੀ। ਕੋਟ ਧਰਮ ਚੰਦ ਦੇ ਵਿੱਚ ਜਗਰਾਜ ਕਹਿੰਦੇ ਕੋਟ ਬੁੱਢੇ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਉਧਰ ਕਹਿੰਦੇ ਵੱਡਾ ਪਿਆਰ, ਵੱਡਾ ਸਤਿਕਾਰ, ਹਰਜੀਤ ਯੂ ਐਸ ਏ ਦੇ ਵਿੱਚ ਲਾਈਵ ਜੁੜਿਆ ਹੋਇਆ, ਮਾਨਵਦੀਪ ਯੂ ਐਸ ਏ ਤੋਂ ਲਾਈਵ ਜੁੜਿਆ ਹੋਇਆ, ਨਾਲ ਜਾਪਾਨੀ ਭਰਾ ਏ ਜੋਧਾ ਜੋਧਾ ਗੁਰਦਾਸਪੁਰੀਆ ਰੋਕਣ ਦਾ ਯਤਨ ਕਰਦਾ, ਪਰ ਤੂਫਾਨ ਕਿੱਥੇ ਰੁਕਦੇ ਐ। ਤੂਫਾਨ
ਤੂਫਾਨ ਔਖੇ ਰੋਕਣੇ, ਤੂਫਾਨ ਪਾਣੀ ਨੇਰੀਆਂ। ਐਨ ਕਬੱਡੀ ਦਾ ਵੱਖਰਾ ਸਵਾਦ ਹੈ। ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਆ, ਸਤਿਕਾਰ ਹੈ ਸਾਰੇ ਨਗਰ ਦਾ, ਖੇਡ ਪ੍ਰੇਮੀਆਂ ਦਾ। ਉਧਰ ਕਹਿੰਦੇ ਗੁਲਜਾਰੀ ਦੀ ਰੇਡ ਪੈ ਰਹੀ ਆ, ਪ੍ਰਭ ਸੱਪ, ਇਹਨੂੰ ਕਹਿੰਦੇ ਗੋਪੀ ਫਰੰਦੀਪੁਰੀ, ਇਹਦਾ ਅੜਬ ਜਾਫੀ ਲੱਗ ਗਿਆ ਟੁੱਟ ਕੇ, ਪਰ ਚੱਕ ਸਿਕੰਦਰ ਵਾਲਾ ਗੁਲਜਾਰੀ, ਇਹਦੀ ਖੇਡ ਬੜੀ ਆ ਨਿਆਰੀ, ਇਹਦੀ ਕੌਡੀ ਵਿੱਚ ਸਰਦਾਰੀ ਆ ਗਿਆ।
ਅਸਵੇ ਸੇਵਕ ਤਲਵੰਡੀ ਵਾਲਾ ਆ ਗਿਆ। ਜਗਰਾਜ ਕੋਟ ਧਰਮ ਚੰਦ ਵਾਲਿਆ, ਤੇਰਾ ਇੱਕੋ ਜੱਫਾ ਇੱਕ ਹਜ਼ਾਰ ਦਾ ਕਿੰਨਾ ਵੱਲੋਂ ਹੋਣਾ, ਗੱਲ ਬਾਅਦ ਵਿੱਚ ਕਰਦੇ ਆ। ਡਾਕਟਰ ਮਿਆਦੀਆਂ ਵਾਲਾ, ਡਾਕਟਰ ਮਿਆਦੀਆਂ ਵਾਲਾ, ਪਰ ਸੇਵਕ ਤਲਵੰਡੀ ਵਾਲੇ ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਜਾ ਜੁੜਿਆ ਹੈ। ਕੋਟ ਰਵੀ ਰਸੂਲਪੁਰ ਤੇ ਨਾਲ ਦਮਨ ਆਸਟਰੀਆ, ਇਹਨਾਂ ਵੱਲੋਂ ਤੇਰਾ ਇੱਕ ਜੱਫਾ ਇੱਕ ਹਜ਼ਾਰ ਦਾ।
ਸਾਰੇ ਸਾਰੇ ਵੀਰਾਂ ਦਾ ਧੰਨਵਾਦ ਕਰ ਰਹੇ ਆ ਮੇਰੇ ਵੀਰੋ, ਵੱਡੇ ਪੱਧਰ ਤੇ ਸਤਿਕਾਰ ਹੈ। ਆਹ ਪ੍ਰਭ ਨਾਲ ਮੁਕਾਬਲਾ ਫੇਰ ਕਬੱਡੀ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਵੱਡੀਆਂ ਗੱਲਾਂ ਨੇ। ਔਰ ਕਹਿੰਦੇ ਝੂਲਣੇ ਮਹਿਲ ਦੀ ਟੀਮ ਦੇ ਜਿਹੜੇ ਕੋਚ ਨੇ ਐਸ
ਸਾਡੇ ਵੱਲੋਂ ਬੇਨਤੀ ਨਹੀਂ ਹੈ, ਲਾਈਨ ਤੋਂ ਪਿੱਛੇ ਹੋ ਜਾਓ। ਬੇਨਤੀ ਪ੍ਰਵਾਨ ਕਰੀਏ ਸੰਗਤ ਜੀ, ਮੇਲਾ ਬਾਹਲਾ ਵੱਡਾ, ਮੇਰੀ ਬੇਨਤੀ ਨੂੰ ਪ੍ਰਵਾਨ ਕਰੋ।
ਮੇਲਾ ਕਹਿੰਦੇ ਬਾਹਲਾ ਵੱਡਾ ਚੱਲਦਾ, ਬੱਬੂ ਸ਼ਾਹ ਹੋਰਾਂ ਨੇ ਹਜ਼ਾਰ ਰੁਪਇਆ ਦੇਣਾ ਫਤਾਹਪੁਰੀਏ ਦਾ। ਆ ਲੱਗ ਗਿਆ ਫਤਾਹਪੁਰੀਆ, ਲੱਗ ਗਿਆ ਫਤਾਹਪੁਰੀਆ। ਆ ਮੇਰੇ ਮਿੱਤਰੋ ਬੱਲੇ ਬੱਲੇ ਹੋ ਗਈ। ਆਓ ਨਹੀਂ ਰੀਸਾਂ, ਕਮਾਲ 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 ਕਮਾਲ। ਗਲਾਲੀਪੁਰੀਆ ਤੇ ਫਤਾਹਪੁਰੀਆ, ਗਲਾਲੀਪੁਰੀਆ ਤੇ ਫਤਾਹਪੁਰੀਆ। ਆਇਓ ਮੇਰੇ ਰੱਬਾ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਓਏ ਆ ਨਜ਼ਾਰਾ ਫਿਰ ਕੋਰਟ ਦੇ ਵਿੱਚ।
ਓ ਆਇਆ ਸਵਾਦ ਚੋਟੀ ਦਾ ਮੇਲਾ, ਕਹਿੰਦੇ ਚੋਟੀ ਦਾ ਮੇਲਾ। ਕਬੱਡੀਆਂ ਚੜ ਚੜ ਕੇ ਅੱਜ ਵੇਖਦਾ ਕੋਟ ਧਰਮ ਚੰਦ ਖੜ ਖੜ ਕੇ, ਇਹ ਮੇਲੇ ਦਾ ਦੁਨੀਆ ਨੂੰ ਇੰਤਜ਼ਾਰ ਸੀ।
ਆ ਮੇਲੇ ਦਾ ਦੁਨੀਆ ਨੂੰ ਇੰਤਜ਼ਾਰ ਸੀਗਾ ਮੇਰੇ ਮਿੱਤਰੋ। ਸਿਰੇ ਦਾ ਮੁਕਾਬਲਾ ਜਿੱਦਾਂ ਬਿੱਟਾ ਭਾਜੀ ਤੁਸੀਂ ਕਹਿੰਦੇ ਸੀ ਉਦਾਂ ਹੀ ਹੋਈ ਜਾਂਦਾ। ਕਾਲਾ ਡੱਕ ਫਰੰਦੀਪੁਰੀਆ, ਵੇਖ ਨਜ਼ਾਰਾ ਕਬੱਡੀ ਦਾ। ਇਹ ਪੱਬਾਂ ਦਾ ਬੜਾ ਤੇਜ਼ ਹੈ। ਉਧਰ ਗੁਰਮੇਜ ਸਿੰਘ ਜੀ ਦੋਧੀ ਸਾਹਿਬ ਦੇ ਪੋਤਰੇ ਨੇ ਮਾਨ ਦਿੱਤਾ। ਆਓ ਸਾਡੇ ਕਹਿੰਦੇ ਖੇਡ ਮੈਦਾਨ ਵਿੱਚ ਪਰੇ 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 ਪਰੇ। ਏ ਆਹ ਵੇਖੋ ਦੀਪ ਸ਼ਿਕਾਰਾਂ ਵਾਲਾ ਐਨ ਬਹਿ ਜਾ ਬਹਿ ਜਾ ਕਰਵਾਉਂਦਾ ਆਉਂਦਾ। ਹਜੇ ਹਾਫ ਹੋ ਲੈਣ ਦਿਓ ਕੋਟ ਵਾਲਿਓ, ਅੱਗੇ ਅੱਗੇ ਵੇਖਿਓ ਵੀ।
ਅਬਦੁੱਲਾ ਕਹਿੰਦੇ ਕਪੂਰਥਲੀ ਹੈ, ਦਿਆਲਪੁਰ ਪਿੰਡ ਕਹਿੰਦੇ ਜਲੰਧਰ ਦੇ ਕਪੂਰਥਲੇ ਦੇ ਸੈਂਟਰ ਦੇ ਵਿੱਚ ਦਿਆਲਪੁਰਾ ਪਿੰਡ ਪੈਂਦਾ। ਡਾਕਟਰ ਮਿਆਦੀਆਂ ਵਾਲਾ ਅੱਜ ਸਿਰਾ ਕਰਾਈ ਜਾਂਦਾ ਤੇ ਆ ਵੀ ਕਹਿੰਦੇ ਜਗਦੇਵ ਲੋਧੀ ਕਲਾਂ ਵਾਲਾ
ਆ ਕਹਿੰਦੇ ਅੜੇ ਗੱਡੇ ਕੱਢਦਾ ਮੇਰੇ ਮਿੱਤਰੋ, ਆ ਅੜੇ ਗੱਡੇ ਕੱਢਦਾ। ਇੱਕ ਪਾਸੇ ਲੋਧੀ ਜਗਦੇਵ ਕਲਾਂ ਦੀ ਧਰਤੀ ਦਾ ਸਿਰੇ ਦਾ ਜਾਫੀ ਆ, ਉਧਰ ਅਬਦੁੱਲਾ, ਤੇ ਗੱਲ ਸਿਰੇ ਲੱਗੀ ਪਈ ਐ ਬਾਈ। ਐ ਤਾਂ ਸਵਾਦ ਹੀ ਨਹੀਂ ਆਉਣਾ। ਵੇਖੋ ਕਿੱਧਰ ਨੂੰ ਕੋਈ ਕਿੱਧਰ ਨੂੰ ਆਏ ਤੁਰੇ ਫਿਰਦੇ ਯਾਰ। ਆਹ ਕਬੱਡੀ ਪਾ ਕੇ ਬੇਟਾ ਜੀ ਮੈਚ ਰੋਕੋ ਪਹਿਲਾਂ ਯਾਰ, ਐ ਨਹੀਂ ਗੱਲ ਬਣਨੀ ਗੀ। ਐਡਾ ਵੱਡਾ ਮੈਚ ਆ ਯਾਰ, ਦੱਸੋ। ਆਹ ਕਬੱਡੀ ਪੈ ਲੈਣ ਦਿਓ ਬਾਬਾ ਜੀ, ਫਿਰ ਮੈਚ ਰੋਕੋ ਪਲੀਜ਼। ਪਿੰਕਪਾਲ ਜੀ, ਐ ਸਵਾਦ ਨਹੀਂ ਆਉਣਾਗਾ। ਬਹੁਤ ਤਕੜਾ ਮੈਚ ਅੱਜ ਦੇ ਦਿਨ ਦਾ। ਮੱਖਣਾ ਆ ਜਾ, ਫਿਰ ਕਰਾਂਗੇ ਗੱਲ। ਪਲੀਜ਼ ਰੋਕੋ ਬੇਟਾ ਸਾਹਿਬ ਮੈਚ ਪਲੀਜ਼। ਵੇਖੋ
ਗਹਿ ਗੜਵਾ ਧੰਨਵਾਦ ਹੈ, ਵੱਡੇ ਧੰਨਵਾਦ। ਅਗਲੀ ਕਬੱਡੀ ਕਹਿੰਦੇ ਜਸ਼ਨ ਤੁੱਲੇ ਪਿੰਡ ਵਾਲਾ।
ਲਓ ਕਹਿੰਦੇ ਜਸ਼ਨ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਜਸਕਰਨ ਅਲਗੋਂ ਕੋਠੀ ਵਾਲੇ ਵੱਡੇ ਭਾਈ ਦਾ ਧੰਨਵਾਦ ਹੈ। ਨਾਲ ਸਾਡਾ ਮੀਰਪੁਰੀਆ ਭਿੰਦਾ ਦੇ ਫਰੰਦੀਪੁਰੀਆ ਰਲ ਕੇ ਸੱਦੇ ਦੇ ਰਹੇ ਨੇ। ਸੱਤ ਅਕਤੂਬਰ ਵੱਡੇ ਕਬੱਡੀ ਕੱਪ ਦੀਆਂ ਗੱਲਾਂ ਹੋਣੀਆਂ ਨੇ। ਆ ਢੋਟੀਆਂ ਵਾਲਾ ਮੇਰੇ ਮਿੱਤਰੋ ਕਿ ਮਾਝੇ ਦੇ ਮਝੈਲ ਗੁਰੂਆਂ ਦੀ ਧਰਤੀ, ਮੋਗੇ ਮਾਨਸੇ ਦੇ ਜੱਟ ਸੁਲਝਾਉਣ ਮਸਲਾ, ਲੁਧਿਆਣੇ ਨਸ਼ਾ, ਚੰਡੀਗੜ੍ਹ ਆਸ਼ਕੀ, ਬਠਿੰਡੇ ਵਿੱਚੋਂ ਮੁੱਕਣਾ ਨਹੀਂ ਆ ਕਦੇ ਅਸਲਾ। ਏਕਮ ਲੱਗ ਗਿਆ, ਏਕਮ ਲੱਗ ਗਿਆ, ਏਕਮ ਲੱਗ ਗਿਆ। ਆ ਲਵ ਭੱਜ ਗਿਆ, ਲਵ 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 ਬੱਲੇ ਲਵ ਤਕੜਾ। ਆ ਸਿਰੇ ਦਾ ਗੱਭਰੂ, ਆ ਸਿਰੇ ਦਾ ਗੱਭਰੂ, ਆ ਸਿਰੇ ਦਾ ਗੱਭਰੂ ਲਵ, ਲਵ ਤੇ ਫਤਾਹਪੁਰੀਆ।
ਓਏ ਆਉਂਦਾ ਨਜ਼ਾਰਾ ਤੇ ਫਿਰ ਇੱਕ ਵਾਰੀ ਤਾੜਾ ਮਾਰ ਦੋ ਮੇਰੇ ਮਿੱਤਰੋ।
ਜਗਰਾਜ ਕੋਟ ਧਰਮਚੰਦ ਵਾਲਿਆ, ਤੇਰੀ ਖੇਡ ਤੇ ਮਾਣ ਕਰਦੇ ਆ ਹਰਜੀਤ ਸਿੰਘਾਪੁਰ, ਬਲਜੀਤ ਫੌਜੀ, ਹਰਜੀਤ ਯੂ ਐਸ ਏ, ਬਲਜੀਤ ਜਪਾਨੀ, ਇਹ ਤੇਰੇ ਲਈ ਸਦਾ ਲਈ ਖੜਨਗੇ। ਇਧਰ ਸਾਹਮਣੇ ਜੋਧਾ, ਇਹ ਗੁਰਦਾਸਪੁਰੀਆ ਰੋਕਣ ਦਾ ਯਤਨ ਕਰਦਾ ਪੁਆਇੰਟ ਜਿਹੜਾ
ਤੀਹ ਤੀਹ ਤਰੀਕ ਨੂੰ ਕਹਿੰਦੇ ਹਵੇਲੀਆਂ ਤੇ ਸਾਡਾ ਬਾਊ ਸ਼ਾਹ ਉਹਨਾਂ ਵੱਲੋਂ ਪਿਆਰ ਹੋਣਗੇ। ਥੋੜਾ ਪਰਲੀ ਸਾਈਡ ਤੋਂ ਲੈਣ ਤੇ ਵੀਰ ਆ ਗਏ ਨੇ, ਬਹਿ ਜਾਓ ਭਰਾ ਬਣ ਕੇ। ਇਹ ਵੱਡਾ ਮੈਚ ਖੇਡਿਆ ਜਾ ਰਿਹਾ ਉਧਰ ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ। ਆਹ ਕਹਿੰਦੇ ਪ੍ਰਭ, ਉਹ ਪ੍ਰਭ, ਉਹ ਪ੍ਰਭ, ਉਹ ਪ੍ਰਭ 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 ਪ੍ਰਭ, ਤਾੜੀਆਂ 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 ਮਿਲਖਿਆ ਵੇਖ।
ਓ ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਜਿਹੜੇ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਅੱਗ ਬਿਨਾਂ ਚੁੱਲ੍ਹਿਆਂ ਤੋਂ ਮੱਚੀ ਜਾਂਦੀ ਹੈ, ਅੱਗ ਬਿਨਾਂ ਚੁੱਲ੍ਹਿਆਂ ਤੋਂ ਮੱਚੀ ਜਾਂਦੀ ਹੈ। ਐਨ ਸਿਰਾ ਲੱਗਿਆ ਪਿਆ। ਇਧਰ ਕਹਿੰਦੇ ਗੱਭਰੂ ਖੱਖ ਪਿੰਡ ਵਾਲਾ, ਉਧਰ ਮੋਲਾ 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 ਬਾਲਤਾ ਹੈ ਕਿਤੇ ਦੀਵਾ, ਬਾਲਤਾ ਹੈ ਕਿਤੇ ਦੀਵਾ, ਕਰਾਤੀ ਬਹਿ ਜਾ ਬਹਿ ਜਾ, ਹਟ ਜਾਓ ਪਾਸੇ। ਹੋਏ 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 ਆ ਯਾਰ ਬੱਚੇ ਚੱਕੋ ਯਾਰ ਬਾਈ।
ਲੈਣ ਛੱਡ ਦਈਏ ਜੇ ਆਪਾਂ ਮੈਚ ਦਾ ਨਜ਼ਾਰਾ ਲੈਣਾ। ਪ੍ਰਧਾਨ ਗੁਰਪਿੰਦਰ ਇਟਲੀ ਤੋਂ ਲਾਈਵ ਜੁੜਿਆ, ਨਾਲ ਉਹਨਾਂ ਦਾ ਭਤੀਜਾ ਸੁਖਬੀਰ ਲਾਈਵ ਜੁੜੇ ਹੋਏ ਆ। ਮਖਵਿੰਦਰ ਕੋਟ ਧਰਮਚੰਦ ਵਾਲੇ ਦਾ ਧੰਨਵਾਦ। ਉਹ ਕਬੱਡੀ ਪਈ ਹੋਈ ਹੈ, ਵੇਖਦੇ ਫਰੰਦੀਪੁਰੀਆ, ਫਰੰਦੀਪੁਰੀਆ।
ਉਧਰ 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 ਤਿੰਮੋ ਵਾਲੀਆ, ਤਿੰਮੋ ਵਾਲੀਆ ਤੇ ਫਰੰਦੀਪੁਰੀਆ ਵਾਹ ਗੱਭਰੂ ਜਾਂਦਾ ਰਹਿ। ਮੱਲ ਵੱਡੇ ਨੇ ਤੇ ਵੱਡਾ ਹੀ ਮੈਚ ਅੱਜ ਦੇ ਦਿਨ ਦਾ ਖੇਡ। ਲਾਹੌਰੀ ਮੱਲ ਦੀ ਟੀਮ ਹੈ, ਗਮਾਨਪੁਰੀਆ ਗਿੰਦਾ, ਸ਼ੇਰਾ ਲਾਹੌਰੀ ਮੱਲ, ਨਾਲ ਸਾਡਾ ਕਹਿੰਦੇ ਮਲਕੀਤ ਕਵੈ ਸੱਦੇ ਦੇ ਰਹੇ ਨੇ। ਆਹ ਚੋਟੀ ਦਾ ਮੈਚ ਮੈਂ ਲਿਖਿਆ, ਚੱਕ ਲਾ ਮਾਈਕ।
ਆਓ ਕਹਿੰਦੇ ਭਿੰਦਾ ਭਿੰਦਾ ਮਿਆਦੀਆਂ ਕਲਾ ਵਾਲਾ ਤੇ ਸਾਹਮਣੇ ਤੁਹਾਡੇ ਪਿੰਡ ਵਾਲਾ ਹੈ। ਇਹ ਤੁਹਾਡੇ ਪਿੰਡ ਵਾਲਾ ਆਉਣ ਵਾਲੇ ਸਮੇਂ ਦਾ ਭਾਂਬਰ ਪੈਣ ਚੰਗਿਆੜਿਆਂ ਦੇ ਰਾਜੇ ਖੇਲੇ, ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ, ਉਹ ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਸਾਹਮਣੇ ਹੁਣ ਉਹ ਸਿਰਾ ਹੁੰਦਾ ਪਿਆ ਅੱਜ ਕੋਟ
ਉਧਰ ਸਿਰਾ ਲੱਗਿਆ ਪਿਆ ਸਰਦਾਰ ਹਰਪਾਲ ਸਿੰਘ ਜੀ ਸਰਪੰਚ ਸਾਹਿਬ ਦੇ।
ਦੋ ਜੱਫੇ ਪੰਜ ਹਜ਼ਾਰ ਦੇ ਉਹਨੇ ਪਤਾ, ਪਰ ਓਏ ਦੀਪ ਤੇ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀਪੁਰੀਆ,
ਉਧਰ ਇੱਧਰ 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 ਇੱਧਰ, ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਗੱਲ ਟਿਕਾਣੇ ਲੱਗੀ ਆ, ਗੱਲ ਟਿਕਾਣੇ ਲੱਗੀ ਆ।
ਤਾੜੀਆਂ ਓ ਮਾਝੇ ਵਾਲੋ ਲਲਕਾਰਾ, ਓ ਸਵਾਦ ਆ ਗਿਆ। ਐਨ ਕਹਿੰਦੇ ਚੁੱਟਣ ਕਿਹੜਾ ਸ਼ੌਦਾ ਏ, ਓ ਤਕੜੇ ਹੋ ਜਾਓ ਮੁੰਡਿਓ, ਮੁੰਡਾ ਕਬੱਡੀ ਪਾਉਣ ਦੇ ਲਈ ਆਉਂਦਾ ਹੈ। ਲੈ ਵੀ ਲੋਧੀ ਹੈ ਰਾਦਾ ਜਾਂ ਕਹਿ ਮੋਲੇ ਨੂੰ, ਗੱਲ ਵੱਖਰੀ ਬਣ ਜਾਣੀ ਹੈ, ਗੱਲ ਸਮੇਂ ਦੀ ਹੋਣੀ ਹੈ। ਐਨ ਮੁੰਡਾ ਕਬੱਡੀ ਕਬੱਡੀ ਕਰਦਾ, ਓ ਕੱਖਾਂ ਵਾਲਾ ਮੋਲਾ ਏ ਆ।
ਉਧਰ ਉਧਰ ਕਹਿੰਦੇ ਅਬੇ ਦੁੱਲਾ ਆ ਬਾਲਦਾ ਹੈ ਕਿਤੇ ਦੀਵਾ, ਆ ਹੈ ਕਿਤੇ ਦੀਵਾ। ਨੰਬਰ ਕਿਹਦਾ? ਨੰਬਰ ਰੇਡਰ ਦਾ।
ਨੰਬਰ ਕਿਹਦਾ? ਨੰਬਰ ਰੇਡਰ ਦਾ, ਕਿਉਂਕਿ ਕਹਿੰਦੇ ਜਾਫੀ ਜਿਹੜਾ ਪਹਿਲਾਂ
ਕਬੱਡੀ ਪਾਉਣ ਦੇ ਲਈ ਵੱਧ ਗਿਆ। ਇਹਦੇ ਤੇ ਅਪਾਰ ਕਿਰਪਾ ਬਾਬਾ ਬਿਸ਼ਨ ਸਿੰਘ ਜੀਆਂ ਦੀ, ਬਾਬਾ ਗੱਜਨ ਸਿੰਘ ਜੀਆਂ ਦੀ, ਸੰਤ ਗੁਰਦੇਵ ਸਿੰਘ ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਾਲਾਂ ਦੀ। ਆ ਮੁੰਡਾ ਸਿੱਖ ਸਰਦਾਰ ਗੱਭਰੂ ਕਿ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਲਲਕਾਰੇ ਮਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ ਇੱਥੇ ਤਿੱਤਰ ਉਡਾਰੀਆਂ ਮਾਰਦੇ ਨੇ।
ਸ਼ਹੀਦ ਭਾਈ ਤਾਰੂ ਸਿੰਘ ਦਾ ਪੇਂਡੂ ਕਹਿੰਦੇ ਕਬੱਡੀ ਪਾ ਰਿਹਾ ਹੈ। ਫਰੰਦੀਪੁਰੀਏ ਗੋਪੀ ਦਾ ਇੱਕ ਜੱਫਾ, ਰਵੀ ਤੇ ਸਾਡਾ ਜਰਮਨ ਕੋਟ ਵਾਲੇ ਕਹਿੰਦੇ ਆ ਵੱਡੇ ਮਾਨ ਸਨਮਾਨ ਹੋਣਗੇ। ਆਓ ਸਾਹਮਣੇ ਕਹਿੰਦੇ ਬਾਬਾ ਮਨਵੀਰ ਸਿੰਘ ਜੀ ਆਏ ਨੇ, ਝੂਲਣੇ ਮਹਿਲ ਵਾਲੇ ਮਹਾਂਪੁਰਸ਼ ਬਾਬਾ ਹੀਰਾ ਸਿੰਘ ਦੀ ਵੱਡੇ ਆਸ਼ੀਰਵਾਦ ਨੇ। ਜਦੋਂ ਗੱਲ ਚੱਲਦੀ ਹੈ ਗੁਰ ਗੱਲ ਚੱਲਦੀ ਹੈ ਬਾਬਾ ਗੁਰਪਿੰਦਰ ਸਿੰਘ ਜੀ ਤਲਾਣੀ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ, ਵੱਡੇ ਪੱਧਰ ਤੇ ਵੱਡਾ ਮਾਨ।
ਇੱਧਰ ਪੰਜ ਹਜ਼ਾਰ ਦੇ ਦੋ ਜੱਫੇ ਏਕਮ ਪਤਾਪੁਰੀਏ ਦੇ ਮੰਨੂ ਹਵੇਲੀਆਂ ਲੋ ਪਹਿਲਾ ਪਹਿਲਾ ਜੱਫਾ ਪੰਜ ਹਜ਼ਾਰ ਦਾ। ਕਬੱਡੀ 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 ਕਬੱਡੀ।
ਏ ਪੰਜ ਹਜ਼ਾਰ ਦਿੱਤਾ ਜਾਣਾ। ਸਰਦਾਰ ਨਿਰਵੈਰ ਸਿੰਘ ਜੀ ਕਹਿੰਦੇ ਨੇ ਫਰੰਦੀਪੁਰੀਏ ਗੋਪੀ ਦਾ ਇੱਕ ਜੱਫਾ ਇੱਕ। ਅੱਜ ਦਾ ਮੇਲਾ ਸਿਰੇ ਦਾ ਚੱਲ ਰਿਹਾ, ਉਧਰ ਸਤਿਕਾਰ ਕਰੀਏ ਸਾਡੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਬਹੁਤ ਕਾਰਯੋਗ ਚੇਅਰ,
ਬਹੁਤ ਬਹੁਤ ਵੱਡਾ ਸਤਿਕਾਰ ਕਰਦੇ ਆ। ਲੈ ਵੀ ਸਾਊਂਡ ਵਾਲਿਆ ਵੀਰਾ ਸਾਊਂਡ ਸੈੱਟ ਕਰ ਲਾ। ਇਧਰਲੇ ਬੰਨੇ ਸਾਡੇ ਕੁਲਵਿੰਦਰ ਸਿੰਘ ਮੋਨੂ ਰੀਡਰ ਡਿਪਟੀ ਸ਼੍ਰੀ ਗੋਇੰਦਵਾਲ ਸਾਹਿਬ ਚੇਚੇ ਤੌਰ ਤੇ ਜੋਬਨਕੋਟ।
ਸਾਰਿਆਂ ਦਾ ਸਾਰਿਆਂ ਦਾ ਧੰਨਵਾਦ ਮੇਰੇ ਮਿੱਤਰੋ।
ਇਹ ਇੱਧਰ
ਕਬੱਡੀ ਬੜੀ ਜ਼ਰੂਰੀ ਆ। ਲਵ ਪੱਧਰੀ ਵਾਲਾ ਕਬੱਡੀ ਪਾ ਰਿਹਾ, ਬਹਿ ਜਾਓ ਮੇਰੇ ਵੀਰ। ਲਵ ਪੱਧਰੀ ਦੀ ਪਾਈ ਹੋਈ ਰੇਡ ਦੇ ਉੱਪਰ ਕਿਹੜਾ ਖਿਡਾਰੀ ਬਹਿ ਜਾ ਬਹਿ ਜਾ ਕਰਵਾ ਦੂ ਮੇਰੇ ਮਿੱਤਰੋ ਅੱਜ ਦੇ ਮੇਲੇ ਦੇ ਉੱਪਰ। ਮਨ ਰੂਪ ਤੇ ਜਗਰੂਪ ਸਪੇਨ ਵਾਲਿਆਂ ਦਾ ਕਹਿੰਦੇ ਵੱਡਾ ਪਿਆਰ। ਇਹ ਬਲਕਾਰੇ ਬੰਦ ਦਾ ਚੇਲਾ ਮੇਰੇ ਮਿੱਤਰੋ ਬਣਾ ਦੂ ਮੇਲਾ, ਬਣਾ ਦੂ ਮੇਲਾ, ਮੇਲਾ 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 ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਗੱਭਰੂ ਹਿੱਕ ਤਣ ਗਿਆ, ਮੇਲਾ ਬਣ ਗਿਆ, ਗੱਭਰੂ ਹਿੱਕ ਤਣ ਗਿਆ। ਉਹ ਲਵ, ਆਹ ਲਵ
ਟੱਕਰ ਸਿਰੇ ਦੀ ਹੋਈ ਹੈ। ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ ਮਾਝੇ ਵਾਲਾ, ਉਹ ਕਬੱਡੀ ਪਾਈ ਹੈ। ਇਧਰਲੇ ਬੰਨੇ ਚਾਰ ਮੱਲ ਤਕੜੇ ਨਹੀਂ, ਇਹ ਬਾਲੇ ਤਕੜੇ ਉਸਤਾਦ ਜੀ। ਇੱਕ ਕੰਨੀ ਤੇ ਮੋਲਾ ਕੱਖਾਂ ਵਾਲਾ, ਪਰ ਮੁਕਾਬਲਾ ਟੱਕਰ। ਇਹ ਕਬੱਡੀ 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 ਕਬੱਡੀ।
ਪਰੇ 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 ਸਾਨੂੰ
ਇਹ ਟੱਕਰ ਸਿਰੇ ਦੀ ਟੱਕਰ।
ਉਹ ਵੀਰ ਹੈਲੋ ਆ ਯਾਰ ਵੇਖਣ ਦੋ ਸਾਨੂੰ ਬਾਈ ਕੌਣ ਜੱਫਾ ਲਾਉਂਦਾ। ਤੁਹਾਡਾ ਸਤਿਕਾਰ ਸਾਰਿਆਂ ਦਾ। ਕੋਈ ਨਿੱਤਰੂ ਬੜੇਵੇਂ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਹੋਰਾਂ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਸਾਡੇ ਵੀਰ ਗੁਰਦਾਸ ਸਿੰਘ ਜੀ ਕੈਸ਼ੀਅਰ ਸਾਹਿਬ ਦਾ, ਤੇ ਨਾਲ ਸਰਦਾਰ ਰਾਮ ਸਿੰਘ ਜੀ, ਗੁਰਸੇਵਕ ਸਿੰਘ ਜੀ, ਸਰਦਾਰ ਕਸ਼ਮੀਰ, ਨਾਲ ਸਰਦਾਰ ਗੁਰਤੇਜ ਸਿੰਘ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੈ ਵੀ ਵਿਕਿਆ ਸਾਹਮਣੇ ਸੁਣਿਆ।
ਲਓ ਕਬੱਡੀ ਪੈ ਗਈ ਇੱਧਰ ਜੱਗੀ ਇੰਗਲੈਂਡ, ਇਹ ਐਲਾਨ ਕਰਾਉਂਦਾ ਜਗਰਾਜ ਤੇਰਾ ਹਰ ਜੱਫਾ ਦੋ ਹਜ਼ਾਰ ਦਾ ਹੈ। ਇੱਧਰ ਹਰਮਨ ਕੋਟ ਜਗਰਾਜ ਕੋਟ ਵੱਲੋਂ ਦੋ ਜੱਫੇ ਤੇਰੇ ਦਸ ਹਜ਼ਾਰ ਦੇ ਮਿੱਤਰਾ ਨੋਟ ਕਰ ਲੈ, ਹਰ ਜੱਫਾ ਦੋ ਹਜ਼ਾਰ ਦਾ। ਉਸਤਾਦ ਜੀ ਦੀਪ ਆ ਗਿਆ।
ਹਾਂ, ਦੀਪ ਕਬੱਡੀ ਪਾਉਣ ਦੇ ਲਈ ਵੱਧ ਗਿਆ। ਇਹ ਵੀ ਏਕਮਾ ਤੇਰੇ ਦੋ ਜੱਫੇ ਪੰਜ ਹਜ਼ਾਰ ਦੇ ਹੋਣੇ ਆ, ਪਰ ਇਧਰਲੇ ਬੰਨੇ ਇਹ ਕਬੱਡੀ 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 ਕਬੱਡੀ
ਐਨ ਸਿਰਾ ਲੱਗਿਆ ਪਿਆ। ਨੰਬਰ ਕਿਹਦਾ? ਮਿੱਤਰੋ, ਜਸ਼ਨ ਦੀ ਪਾਈ ਹੋਈ ਕਬੱਡੀ ਆ। ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿੱਖਤ ਨਾ ਜਾਵੇ। ਆਓ ਸਾਹਮਣੇ ਕਹਿੰਦੇ ਨੌਜਵਾਨ ਅਰਸ਼ ਪੂਲੇ ਦੇ ਪਿੰਡ ਦਾ ਗੱਭਰੂ, ਕਬੱਡੀ ਦੇ ਵਿੱਚ ਵੱਡੇ ਰੁਤਬੇ ਨੇ। ਆ ਜਗਦੇਵ ਕਲਾਂ ਦੀ ਧਰਤੀ ਦਾ ਲੋਧੀ ਹੈ ਕਿ ਧੂੜਾਂ ਪੱਟੀ ਜਾਂਦੇ ਆ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ। ਏਕਮ ਦੇ ਜੱਫੇ ਦਾ ਪੰਜ ਹਜ਼ਾਰ, ਗੋਪੀ ਦੇ ਜੱਫੇ ਦਾ ਦੋ ਹਜ਼ਾਰ। ਸਾਡੇ ਸਰਦਾਰ ਨਰਵੈਲ ਸਿੰਘ ਜੀ, ਉਹਨਾਂ ਨੇ ਮਾਨ ਸਨਮਾਨ ਦੇਣੇ ਆ। ਇਧਰ ਮਨੂ ਹਵੇਲੀਆਂ ਵਾਲਾ ਸਾਡਾ ਵੀਰ ਆ, ਉਹਨਾਂ ਨੇ ਪਿਆਰ ਬਖਸ਼ਣੇ ਆ। ਆਓ ਸਾਹਮਣੇ ਕਹਿੰਦੇ ਜਗਦੇਵ ਕਲਾਂ, ਪਰ ਇਹ ਨੌਜਵਾਨ ਤਿੰਮੋ ਵਾਲੀਆ ਕੀਪਾ ਲੈ ਵੀ ਵਿਕਿਆ।
ਇਧਰਲੇ ਬੰਨੇ ਹਰਮਨ ਕੋਟ ਵਾਲੇ ਦੇ ਦੋ ਜੱਫੇ ਇੱਕ ਹਜ਼ਾਰ ਦੇ ਹੋਣੇ ਆ ਜਗਰਾਜ ਵੱਲੋਂ, ਪਰ ਇਧਰਲੇ ਬੰਨੇ ਕਬੱਡੀ ਪੈ ਰਹੀ ਹੈ। ਲੈ ਵੀ ਮੋਲਾ ਹੈ ਰਾਦਾ, ਡੱਕਣਾ ਤੇ ਨੌਜਵਾਨਾਂ ਇਹਨੂੰ ਡੱਕ, ਫੜਨਾ ਤੇ ਇਹਨੂੰ ਫੜ, ਤੇਰੇ ਤੇ ਮਾਣ ਕਰਦੇ ਆ ਖੱਖ ਪ੍ਰੋਡਕਸ਼ਨ ਵਾਲੇ ਵੱਡੇ ਪ੍ਰਮੋਟਰ ਨੇ। ਪਰ ਕਬੱਡੀ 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 ਟੱਕਰ ਟੱਕਰ ਸਿਰੇ ਦੀ, ਟੱਕਰ ਸਿਰੇ ਦੀ ਟੱਕਰ, ਏ ਕਬੱਡੀ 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 ਕਬੱਡੀ। ਵਾਹ ਓਏ ਮੁੰਡਿਆ,
ਐਨ ਸਿਰਾ ਲੱਗਿਆ ਪਿਆ। ਵਾਰੀ ਸਾਲੀ ਹੋਣਾ ਫੇਰ ਕਰ ਲਾਂਗੇ ਗੱਲ। ਆ ਸੁਣਿਆ ਇਧਰਲੇ ਬੰਨੇ ਵੇਖ ਨਜ਼ਾਰਾ, ਚੱਕ ਸਿਕੰਦਰ ਵਾਲਾ ਗੁਲਜ਼ਾਰੀ ਕਬੱਡੀ ਪਾ ਰਿਹਾ। ਕੋਟ ਦਾ ਮੇਲਾ ਚੱਲਦਾ, ਮੀਰਪੁਰੀਆ ਤੀਹ ਨੂੰ ਤੇਰੇ ਪਿੰਡ ਰੌਣਕਾਂ ਲੱਗਣੀਆਂ ਨੇ। ਮਾਫੀ ਚਾਹਾਂਗੇ, ਅਸਲ ਨਹੀਂ ਪੁੱਜਿਆ ਜਾਣਾ। ਆਓ ਸਾਹਮਣੇ ਚੀਮਾ ਮਲਕੀਤ ਫੈਸਲਾ ਕਰੂਗਾ। ਪਾਣੀ ਵਾਲਾ ਵੀਰ ਪਾਣੀ ਪਹੁੰਚਦਾ ਕਰ ਦਿਓ। ਕੋਈ ਨਹੀਂ, ਕੋਈ ਨਹੀਂ, ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ। ਔਰ ਸਤਿਕਾਰ ਕੋਈ ਗੱਲ ਨਹੀਂ, ਠੀਕ ਹੈ ਜੀ, ਜਿੱਦਾਂ ਆ ਗਿਆ ਤੁਹਾਡਾ ਜੋ ਰੈਫਰੀਆਂ ਨੇ ਕਹਿਤਾ ਉਹੀ ਹੋਣਾ ਮੇਰੇ ਵੀਰਿਓ। ਬਹੁਤ ਵੱਡੇ ਪੱਧਰ ਤੇ ਵੱਡਾ ਮੇਲਾ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ। ਵੱਡਾ ਇਕੱਠ ਹੈ ਬੱਚੇ ਬਜ਼ੁਰਗਾਂ ਦਾ, ਹਮ ਉਮਰ ਵੀਰਾਂ ਦਾ ਬਹੁਤ ਬਹੁਤ ਸਤਿਕਾਰ। ਸਭ ਨੂੰ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਇਧਰ ਸਾਊਂਡ ਵਾਲੇ ਵੀਰ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਰੱਬ ਸਾਡਾ ਮਾਲਕ ਬਾਬਾ ਨਾਨਕ। ਆਓ ਸਾਹਮਣੇ ਕਹਿੰਦੇ ਕਬੱਡੀ ਮਾਲਵਾ ਟੀਵੀ ਡਾਟ ਕਾਮ ਹੈ। ਉਧਰ ਨਿਸ਼ਾਨ ਢਿੱਲੋਂ ਬੈਰੀਗੇਡ ਦਾ ਸਤਿਕਾਰ ਕਰੀਏ। ਆਓ ਸਾਹਮਣੇ ਕਹਿੰਦੇ ਅਬਦੁੱਲਾ ਤੇ ਜਗਦੇਵ ਕਲਾਂ ਦਾ ਲੋਧੀ ਹੈ। ਲੈ ਵੀ ਵਿਕਿਆ, ਚੱਕ ਲਾ ਮਾਈਕ। ਗਰਾਊਂਡ ਦੇ ਵਿੱਚ ਬੰਦੇ ਘੱਟ ਆ, ਪੰਦਰਾਂ ਵੀਹ ਬੰਦੇ ਆ। ਮੈਨੂੰ ਮੇਰੀ ਬੇਨਤੀ ਵੀ ਗਰਾਊਂਡ ਦੇ ਵਿੱਚ ਆ ਜਾਓ, ਪੰਦਰਾਂ ਵੀਹ ਬੰਦੇ ਹੋਰ। ਗਰਾਊਂਡ ਦੇ ਵਿੱਚ ਬੰਦੇ ਘੱਟ ਆ।
ਵਾਕਿਆ ਵਾਕਿਆ ਉਸਤਾਦ ਜੀ। ਹਾਂ, ਕਬੱਡੀ ਪਈ ਹੈ। ਏਕਮ ਪਤਾਪੁਰੀਏ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣੇ ਆ। ਮੈਂ ਦੇਖਦਾ ਇੱਕ ਕੰਨੀ ਤੇ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀ।
ਉਹ ਬਚ ਜੋ, ਬਚ ਜੋ, ਬਚ ਜੋ, ਬਚ ਜੋ, ਬਚ ਜੋ, ਜੱਟ ਹਰਖ ਗਿਆ, ਭੱਜੋ, ਜੱਟ ਹਰਖ ਗਿਆ। ਪਰ ਇਹਨੂੰ ਲਵ ਤਕੜਾ ਆ, ਲਵ ਤਕੜਾ, ਭੱਜ ਭੱਜੋ ਬੱਲੇ ਗੱਭਰੂਆ। ਸਵਾਦ ਲਾ ਪੱਧਰੀ, ਲਾ ਪੱਧਰੀ, ਲਵ ਪੱਧਰੀ, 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 ਪੱਧਰੀ।
ਵਾਹ, ਉਹ ਜਿਹਨੂੰ ਜਿਹਨੂੰ ਟੱਕਰ ਦਾ ਨਜ਼ਾਰਾ, ਇੱਕਰੀ ਲਲਕਾਰਾ।
ਪਰ ਫਰੰਦੀਪੁਰੀਏ ਨੇ ਪਿਆਰ ਦਿੱਤਾ। ਦੋ ਹਜ਼ਾਰ ਰੁਪਇਆ ਪੁੱਜਦਾ ਕਰ ਦੋ ਜੀ। ਸਰਦਾਰ ਨਰਵੈਲ ਸਿੰਘ ਦੀ ਕੋਟ ਵਾਲਿਆਂ ਨੂੰ ਬੇਨਤੀ ਆ। ਗੋਪੀ ਨੇ ਜੱਫਾ ਲਾਤਾ। ਬਹਿ ਜਾਓ, ਬਹਿ ਜਾਓ। ਵਿਕਿਆ ਉਧਰਲੇ ਬੰਨੇ ਕੁੰਡੀਆਂ ਦਾ ਸਿੰਘ, ਕਰ ਗੱਲ ਸੋਹਣਿਆ।
ਉਹ ਕੁੰਡੀਆਂ ਦੇ ਸਿੰਗ ਫਸ ਗਏ, ਪਰ ਨਿੱਤਰੂ ਬੜੇ ਵੇਖਾਣੀ। ਇਹ ਕੰਮੋ ਪਹਿਲਵਾਨ ਦਾ ਝੰਡਿਆ ਚੇਲਾ ਬਾਲਕਾ ਕਾਕਾ ਟੋਟੀਆਂ ਵਾਲਾ, ਐਨ ਐਨ ਇਹਦੇ ਤੇ ਮਾਣ ਕਰਦੇ ਆ। Bhagdeep U S A Basra brother ਭਰਾ, ਵੱਡੀ ਟੀਮ ਹੈ ਕਬੱਡੀ ਪਾਉਣ ਲਈ।
ਦੀਪ ਆ ਗਿਆ ਗੁਰਲਾਲ, ਰੱਬ ਮਿਹਰ ਕਰੇ ਵੀ ਤੂੰ ਵੀ ਠੀਕ ਹੋ ਕੇ ਨਾ ਮੈਦਾਨਾਂ ਵਿੱਚ ਆਵੇਂ, ਕਬੱਡੀਆਂ ਪਾਵੇਂ। ਗੱਲ ਵੱਖਰੀ ਹੈ ਮੇਰੇ ਮਿੱਤਰੋ। ਗੁਰਲਾਲ ਸਾਡਾ ਭਰਾ ਕਹਿੰਦੇ ਕੋਟ ਦੀ ਧਰਤੀ ਉਹ ਸ਼ਿਕਾਰ ਵਾਲੇ ਨੂੰ ਕੌਣ ਲੱਗ ਗਿਆ? ਓਏ ਕਹਿੰਦੇ ਫਰੰਦੀਪੁਰੀਏ ਦਾ ਕਹਿੰਦੇ ਉੱਡਣਾ ਸੱਪ ਲੱਗ ਗਿਆ। ਏ ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਕਬੱਡੀ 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 ਕਬੱਡੀ। ਓਏ ਪ੍ਰਭ ਐਂ ਡਿੱਗਿਆ ਜਿਹੜਾ ਵੇਖਿਆ ਮੱਖਣ ਆ ਭਿੰਦਾ ਆ ਗਿਆ।
ਆ ਪਿੰਦਾ ਕਬੱਡੀ ਪਾਉਣ ਦੇ ਲਈ ਵੱਧ ਗਿਆ, ਪਰ ਇਧਰਲੇ ਬੰਨੇ ਟੱਕਰ ਦੇਖਣ ਵਾਲੀ ਹੋਣੀ ਹੈ। ਗੱਲ ਸਮੇਂ ਦੀ ਹੋਣੀ ਹੈ, ਪਰ ਇਧਰਲੇ ਬੰਨੇ ਕੀ ਫੈਸਲੇ ਨੇ, ਗੱਲ ਸਮੇਂ ਦੀ ਹੋਣੀ ਹੈ। ਪੁਆਇੰਟ ਰੇਡਰ ਦਾ।
ਮਾਵਾਂ ਸ਼ਾਵਾਂ ਕੌਣ ਕਰੇ ਕਿ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਜਵੰਦੇ ਦੇ ਵਿੱਚ ਤੀਹ ਤਰੀਕ ਨੂੰ ਵੱਡਾ ਮੇਲਾ ਖੇਡਿਆ ਜਾਣਾ, ਉੱਥੇ ਵੀ ਆਪ ਸਭ ਨੂੰ ਸੱਦੇ ਆ। ਉਨੱਤੀ ਤਰੀਕ ਨੂੰ ਸਭਰਾ ਦਾ ਮੇਲਾ ਖੇਡਿਆ ਜਾਣਾ, ਅਠਾਈ ਨੂੰ ਬਾਬਾ ਟੋਟੀ ਸਵਾਜਪੁਰੀਆ ਸੱਦੇ ਦੇ ਰਿਹਾ, ਉੱਥੇ ਵੱਡਾ ਮੇਲਾ ਖੇਡਿਆ ਜਾਣਾ। ਸਤਾਈ ਨੂੰ ਗੱਗੜ ਭਾਣੇ ਵਿੱਚ ਫੋੜ ਦਿੱਤੇ ਜਾਣੇ ਆ। ਆ ਵੱਜ ਗਈ ਤਾਂ ਇੱਥੇ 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 ਆ ਬੱਲੇ ਬੱਲੇ ਆ ਬੱਲੇ ਬੱਲੇ ਪਰੇ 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 ਆ ਗਿਆ, ਆ ਗਿਆ ਤਿੰਮੋ ਵਾਲੀਆ, ਆ ਗਿਆ ਤਿੰਮੋ ਵਾਲੀਆ।
ਕਿਤੇ ਕੌਣ ਤਿਆਰ ਬਰ ਤਿਆਰ ਹੈ? ਐਨ ਧਰਤੀ ਮਾਂ ਨੂੰ ਟੇਕਿਆ ਮੱਥਾ। ਉਧਰਲੇ ਬੰਨੇ ਮੋਲਾ ਖੜ ਗਿਆ ਇੱਕ ਕੰਨੀ ਤੇ। ਲੈ ਵੀ ਮੋਲਾ ਤੂੰ ਲੱਗਦੇ ਤੇ ਗੱਲ ਬਣ ਜਾਣੀ ਹੈ। ਇਧਰਲੇ ਬੰਨੇ ਨਾਲ ਲੋਧੀ ਜਗਦੇਵ ਕਲਾ ਕਾਕਾ ਢੋਟੀਆਂ ਵਾਲਾ ਆ। ਪਰ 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 ਏ ਆ ਆ ਮੋਲਾ ਸਿਰੇ ਦਾ ਜੱਫਾ ਲਾ ਗਿਆ ਮੋਲਾ। ਸਿਰੇ ਦਾ
ਉਧਰ ਸਰਦਾਰ ਗੁਰਮੇਜ ਸਿੰਘ ਜੀ ਦੋਧੀ, ਉਹਨਾਂ ਦੇ ਪੋਤਰੇ ਪ੍ਰਭ ਕੈਨੇਡਾ, ਉਹਨਾਂ ਵੱਲੋਂ ਕਹਿੰਦੇ ਸਾਡੇ ਅੱਜ ਦਾ ਮੇਲਾ ਧੰਨ ਧੰਨ ਬਾਬਾ ਭਾਵਾ ਸਿੰਘ ਜੀ ਯਾਦਗਾਰੀ ਸਾਲਾਨਾ ਜੋੜ ਮੇਲਾ ਤੇ ਕਬੱਡੀ ਦਾ ਵੱਡਾ ਸ਼ੋਅ ਮੈਚ। ਲਓ ਗੁਲਜ਼ਾਰੀ ਦੀ ਕਬੱਡੀ ਤੇ ਕੌਣ ਲੱਗੂ? ਫਰੰਦੀਪੁਰੀਆ ਲੱਗ ਗਿਆ, ਫਰੰਦੀਪੁਰੀਆ ਲੱਗ ਗਿਆ, ਗੁਲਜ਼ਾਰੀ ਭੱਜ ਗਿਆ, ਫਰੰਦੀਪੁਰੀਆ ਲੱਗ ਗਿਆ, ਗੁਲਜ਼ਾਰੀ ਭੱਜ ਗਿਆ, ਗੁਲਜ਼ਾਰੀ ਭੱਜ ਗਿਆ, ਗੁਲਜ਼ਾਰੀ ਪਰ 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 ਉਹ ਕੀ ਬਣ ਗਿਆ, ਉਹ ਕੀ ਬਣ ਗਿਆ? ਗੱਭਰੂ ਹਿੱਕ ਤਣ ਗਿਆ।
ਹੁਣ ਯਾਰੀ ਸਾਡੀ ਤੇ ਚਰਚੇ ਔਰ ਰਾਜੇ ਖੇਲੇ ਸੌ ਰੱਬ ਦੀ ਕਿ ਸੱਚੇ ਯਾਰ ਨਹੀਂ ਜਾਂਦੇ ਪਰਖੇ। ਇਧਰਲੇ ਬੰਨੇ ਕਬੱਡੀ ਪੈ ਰਹੀ ਹੈ, ਹੁਣ ਦੇਖਦੇ।
ਆਓ ਕਬੱਡੀ ਪੈ ਰਹੀ ਉਧਰ ਧਰਮਿੰਦਰ ਸਾਹਿਬ ਸਾਡਾ ਆਸਟਰੀਆ ਤੋਂ ਤੇ ਨਾਲ ਸਾਡਾ ਮਨਜੀਤ ਕਾਕੂ ਆਸਟਰੀਆ ਵਾਲਾ ਵੀਰ, ਵੱਡੇ ਪੱਧਰ ਤੇ ਧੰਨਵਾਦ ਆ ਸਿਰੇ ਦਾ। ਬਹੁਤ ਬਹੁਤ ਧੰਨਵਾਦ। ਮੰਨੂ ਹਵੇਲੀਆਂ ਤੇ ਬੱਬੂ ਸ਼ਾਹ ਵੱਲੋਂ ਵੀ ਵੱਡੇ ਮਾਨ ਸਨਮਾਨ, ਪੰਜ ਹਜ਼ਾਰ ਦਾ ਜੱਫਾ ਫਤਾਹਪੁਰੀ ਏਕਮ ਦਾ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਖੇਡ ਰਹੇ।
ਜਗਰਾਜ ਜਗਰਾਜ ਕਹਿੰਦੇ ਹੁਣ ਕਬੱਡੀ।
ਬਹੁਤ ਬਹੁਤ ਧੰਨਵਾਦ। ਅੱਜ ਦੇ ਦਿਨ ਦਾ ਕਹਿੰਦੇ ਦੋ ਦੋ ਰੇਡਾਂ ਬਾਕੀ ਨੇ। ਬਾਬਾ ਮਨਵੀਰ ਸਿੰਘ ਜੀ ਝੋਲਣੇ ਮਹਿਲ ਵਾਲਿਆਂ ਦਾ ਬਹੁਤ ਪਿੰਦਰ ਪੁਲਸੀਆ ਸਾਡਾ ਕਹਿੰਦੇ ਮੀਰਪੁਰੀਆ ਤੇ ਭਿੰਦਾ ਮੀਰਪੁਰੀਆ ਕਹਿੰਦਾ ਤੀਹ ਨੂੰ ਖੁੱਲੇ ਸੱਦੇ ਨੇ, ਖਡੂਰ ਸਾਹਿਬ ਤੇ ਫਰੰਦੀਪੁਰ ਨੇ ਖੇਡਣਾ। ਉਹ ਦੀਪ ਆ ਗਿਆ, ਓਏ ਦੀਪ ਆ ਗਿਆ, ਉਹ ਦੀਪ ਛਾ ਗਿਆ, ਉਹ ਦੀਪ ਆ ਗਿਆ, ਉਹ ਦੀਪ ਛਾ ਗਿਆ। ਭੰਗਾਲੇ ਵਾਲਾ ਸੁੱਖ, ਭੰਗਾਲੇ ਵਾਲਾ ਸੁੱਖ, ਸੁੱਖਾ ਸੁੱਖ ਦੀ ਨੂੰ ਆ ਦਿਨ ਆਏ, ਬੰਨਾ ਬੰਨੀ ਬਾਹਰ ਖੜੇ ਪਾਣੀ ਵਾਰ ਲੈ ਬੰਨੇ ਦੀ ਏ ਮਾਏ। ਢੋਲ ਵਾਲਿਆ ਢੋਲ ਬੰਦ ਕਰ, ਇੱਧਰ ਥੋੜਾ ਢੋਲ ਵੱਜੀ ਜਾਂਦਾ। ਹਰਪ੍ਰੀਤ ਕਰਿਓ ਗੱਲ, ਸਾਹਮਣੇ ਕਬੱਡੀ ਪੈ ਗਈ।
ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਗਰਾਊਂਡ ਇੱਕ ਵਾਰ ਕਲੀਅਰ ਕਰ ਦਈਏ। ਲਾਸਟ ਕਬੱਡੀ ਦੇਖਦੇ ਹਾਂ ਕਿ ਨੰਬਰ ਕਿਹਦੇ ਹਿੱਸੇ ਜਾ ਜੁੜੇਗਾ। ਕਹਿੰਦੇ ਫਿਰ ਇਹ ਕੰਧਾਂ ਕੋਲੇ ਥਾਪੀਆਂ ਤੂੰ ਮਾਰਦਾ, ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਜਦੋਂ ਟੱਕਰ ਗਿਆ ਕੋਈ ਭੈੜੇ ਪਰਿਵਾਰ ਦਾ ਤੇ ਕਿਤੇ ਵੀ ਨਹੀਂ ਜੀ ਲੱਗਦਾ। ਘੋੜੀ।